ਇਹ ਸੰਗਰਾਮ ਯਾਤਰਾ ਜਿਹੜੀ ਹੈ ਮਨਰੇਗਾ, ਇਹਨੂੰ ਅਸੀਂ ਗੁਰਦਾਸਪੁਰ ਸ਼ੁਰੂ ਕਰਕੇ ਫਿਰ ਦੁਆਬਾ 'ਚ ਅਸੀਂ ਟਾਂਡਾ ਚਲੇ ਜਾਵਾਂਗੇ, ਫਿਰ ਇਸੇ ਤਰ੍ਹਾਂ ਅਸੀਂ ਬਲਾਚੌਰ ਤੇ ਫਿਰ ਸਮਰਾਲਾ, ਇੱਥੋਂ ਚਲਦੀ ਹੋਈ ਫਿਰ ਇਹ ਜਾਏਗੀ ਸੰਗਰੂਰ, ਰਾਜਪੁਰਾ, ਬਠਿੰਡਾ, ਮੋਗਾ, ਫਿਰੋਜ਼ਪੁਰ। ਸੋ ਇਹ ਕਾਂਗਰਸ ਪਾਰਟੀ ਨੇ ਫੈਸਲਾ ਲਿਆ ਹੈ ਕਿ ਇਹ ਮਨਰੇਗਾ ਸੰਗਰਾਮ ਦੇ ਨਾਲ ਅਸੀਂ ਜਨਤਾ 'ਚ ਜਾਈਏ ਕਿ ਕਾਂਗਰਸ ਪਾਰਟੀ ਮਨਰੇਗਾ ਲੈ ਕੇ ਆਈ ਸੀ। ਉਹ ਪਹਿਲਾਂ ਵੀ 1 ਸਾਲ ਤੋਂ ਤਕਰੀਬਨ ਮਨਰੇਗਾ ਬੰਦ ਹੈ, ਮਨਰੇਗਾ ਦੀਆਂ ਦਿਹਾੜੀਆਂ ਨਹੀਂ ਮਿਲ ਰਹੀਆਂ। ਇਹਦੇ ਨਾਲ ਗਰੀਬ ਤੇ ਅਮੀਰ ਦਾ ਜਿਹੜਾ ਪਾੜਾ ਹੈ ਉਹ ਵੱਧ ਜਾਏਗਾ ਤੇ ਬਹੁਤ ਭਾਰੀ ਨੁਕਸਾਨ ਸਾਡੀ ਸਟੇਟ ਦਾ ਤਾਂ ਹੋਏਗਾ ਹੀ ਹੋਏਗਾ ਨਾਲ। ਔਰ ਅੱਜ ਸਾਡੀ ਇਹ ਮੰਗ ਹੈ ਕਿ ਅਸੀਂ ਸਾਰੇ ਲੀਡਰ ਇਕੱਠੇ ਹੋ ਕੇ ਇਹ ਮੰਗ ਕਰ ਰਹੇ ਹਾਂ ਕਿ ਇਹ ਜਿਹੜਾ ਕਾਲਾ ਕਾਨੂੰਨ ਲੈ ਕੇ ਆਏ ਹੈ, ਇਹਨੂੰ ਵਾਪਸੀ ਕੀਤਾ ਜਾਵੇ, ਕਿਉਂਕਿ ਇਹ ਹਰ ਪਹਿਲਾਂ ਤਿੰਨ ਕਾਲੇ ਕਾਨੂੰਨ ਬਣਾਏ ਕਿਸਾਨਾਂ ਦੇ ਖਿਲਾਫ ਤੇ ਅੱਜ ਸਾਨੂੰ ਇਹ ਦੇ ਦਿੱਤਾ ਜਿਹੜਾ ਮਨਰੇਗਾ ਦਾ ਬੰਦ ਕਰਨ ਦਾ ਜਿਹੜਾ ਤੋਹਫਾ ਦਿੱਤਾ। ਇਸੇ ਤਰ੍ਹਾਂ ਹੀ ਕਰੋਨਾ ਕਾਲ ਦੇ ਵਿੱਚ ਸਾਨੂੰ ਸੰਜੀਵਨੀ ਬੂਟੀ ਦੀ ਤਰ੍ਹਾਂ ਇਹਦਾ ਫਾਇਦਾ ਹੋਇਆ ਸੀ ਔਰ ਜੇ ਇਸ ਤਰ੍ਹਾਂ ਕੰਮ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਏਗਾ ਸਾਡਾ।
ਅੱਜ ਕਾਂਗਰਸ ਪਾਰਟੀ ਵੱਲੋਂ ਮਨਰੇਗਾ ਬਚਾਓ ਸੰਗਰਾਮ ਜਿਹੜਾ ਸ਼ੁਰੂ ਕੀਤਾ ਜਾਣਾ, ਦੱਸ ਦਈਏ ਕਿ ਗੁਰਦਾਸਪੁਰ ਤੋਂ ਇਹ ਜਿਹੜਾ ਸੰਗਰਾਮ ਸ਼ੁਰੂ ਹੋਵੇਗਾ ਤਾਂ ਸਾਡੇ ਨਾਲ Raja Warring ਜੀ ਮੌਜੂਦ ਨੇ। ਵੜਿੰਗ ਸਾਹਿਬ, ਕਿਵੇਂ ਵੇਖਦੇ ਹੋ BJP ਦੀ ਇਹ ਤਾਨਾਸ਼ਾਹੀ ਨੂੰ?
ਦੇਖੋ, ਗੁਰੂ ਰਾਮਦਾਸ ਜੀ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ amritsar ਸਾਹਿਬ ਵਿਖੇ ਅੱਜ ਇੱਥੋਂ ਸ਼ੁਰੂਆਤ ਕਰਕੇ ਤੇ ਅਸੀਂ ਇਹ ਸੰਗਰਾਮ ਯਾਤਰਾ ਜਿਹੜੀ ਹੈ ਮਨਰੇਗਾ, ਇਹਨੂੰ ਅਸੀਂ ਗੁਰਦਾਸਪੁਰ ਸ਼ੁਰੂ ਕਰਕੇ ਫਿਰ ਦੁਆਬਾ 'ਚ ਅਸੀਂ ਟਾਂਡਾ ਚਲੇ ਜਾਵਾਂਗੇ, ਫਿਰ ਇਸੇ ਤਰ੍ਹਾਂ ਅਸੀਂ ਬਲਾਚੌਰ ਤੇ ਫਿਰ ਸਮਰਾਲਾ, ਇੱਥੋਂ ਚਲਦੀ ਹੋਈ ਫਿਰ ਇਹ ਜਾਏਗੀ ਸੰਗਰੂਰ, ਰਾਜਪੁਰਾ, ਬਠਿੰਡਾ, ਮੋਗਾ, ਫਿਰੋਜ਼ਪੁਰ। ਸੋ ਇਦਾਂ ਹੀ ਇਹ ਜਿਹੜੇ ਸਾਡੇ 15 ਕਾਰਜਕ੍ਰਮ ਹੈਗੇ ਨੇ। ਸੋ ਇਹ ਕਾਂਗਰਸ ਪਾਰਟੀ ਨੇ ਫੈਸਲਾ ਲਿਆ ਹੈ ਕਿ ਇਹ ਮਨਰੇਗਾ ਸੰਗਰਾਮ ਦੇ ਨਾਲ ਅਸੀਂ ਜਨਤਾ 'ਚ ਜਾਈਏ ਕਿ ਕਾਂਗਰਸ ਪਾਰਟੀ ਮਨਰੇਗਾ ਲੈ ਕੇ ਆਈ ਸੀ। ਇਹ ਚੁੱਲ੍ਹਾ ਚਲਾਉਣ ਦਾ ਕੰਮ ਜਿਹੜਾ ਕਾਂਗਰਸ ਪਾਰਟੀ ਨੇ ਗਰੀਬਾਂ ਦਾ ਕੀਤਾ ਸੀ, ਡਾਕਟਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਨੇ। ਅੱਜ ਉਹਨੂੰ ਬੰਦ ਕਰਤਾ BJP ਨੇ ਔਰ ਆਮ ਆਦਮੀ ਪਾਰਟੀ ਨੇ ਕੁਝ ਉਹ ਪੰਜਾਬ ਦੇ ਲੋਕਾਂ ਵਾਸਤੇ ਕੁਝ ਨਹੀਂ ਕੀਤਾ।
ਸੋ ਪਹਿਲਾਂ ਵੀ 1 ਸਾਲ ਤੋਂ ਤਕਰੀਬਨ ਮਨਰੇਗਾ ਬੰਦ ਹੈ, ਮਨਰੇਗਾ ਦੀਆਂ ਦਿਹਾੜੀਆਂ ਨਹੀਂ ਮਿਲ ਰਹੀਆਂ। ਇਹਦੇ ਨਾਲ ਗਰੀਬ ਤੇ ਅਮੀਰ ਦਾ ਜਿਹੜਾ ਪਾੜਾ ਹੈ ਉਹ ਵੱਧ ਜਾਏਗਾ ਤੇ ਬਹੁਤ ਭਾਰੀ ਨੁਕਸਾਨ ਸਾਡੀ ਸਟੇਟ ਦਾ ਤਾਂ ਹੋਏਗਾ ਹੀ ਹੋਏਗਾ, ਨਾਲ ਗਰੀਬਾਂ ਦਾ ਹੋ ਜਾਏਗਾ। ਔਰ ਅੱਜ ਸਾਡੀ ਇਹ ਮੰਗ ਹੈ ਕਿ ਅਸੀਂ ਸਾਰੇ ਲੀਡਰ ਇਕੱਠੇ ਹੋ ਕੇ ਇਹ ਮੰਗ ਕਰ ਰਹੇ ਹਾਂ ਕਿ ਇਹ ਜਿਹੜਾ ਕਾਲਾ ਕਾਨੂੰਨ ਲੈ ਕੇ ਆਏ ਹੈ, ਇਹਨੂੰ ਵਾਪਸੀ ਕੀਤਾ ਜਾਵੇ, ਕਿਉਂਕਿ ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਏਗਾ। ਇਹ ਵਾਰ-ਵਾਰ ਪੰਜਾਬ ਨਾਲ ਧੱਕਾ ਤੇ ਅਟੈਕ ਕਰ ਰਹੇ ਆ। ਪਹਿਲਾਂ ਤਿੰਨ ਕਾਲੇ ਕਾਨੂੰਨ ਬਣਾਏ ਕਿਸਾਨਾਂ ਦੇ ਖਿਲਾਫ ਤੇ ਅੱਜ ਸਾਨੂੰ ਇਹ ਦੇ ਦਿੱਤਾ ਜਿਹੜਾ ਮਨਰੇਗਾ ਦਾ ਬੰਦ ਕਰਨ ਦਾ ਜਿਹੜਾ ਤੋਹਫਾ ਦਿੱਤਾ ਹੈ। ਸੋ ਇਹ ਅਸੀਂ ਕਾਂਗਰਸ ਪਾਰਟੀ ਇਹ ਕਾਨੂੰਨ ਲੈ ਕੇ ਆਈ ਸੀ। ਇਹ 100 ਦਿਨ ਦਾ ਰੋਜ਼ਗਾਰ, ਗਰੀਬ ਦਾ ਚੁੱਲ੍ਹਾ ਚੱਲਦਾ ਰਵੇ। ਤੁਸੀਂ ਦੇਖੋ ਕਿ ਦੋ ਬੰਦਿਆਂ ਕੋਲੇ, ਅਡਾਨੀ ਤੇ ਅੰਬਾਨੀਆਂ ਕੋਲੇ ਦੇਸ਼ ਦੇ 80% ਲੋਕਾਂ ਦੀ ਜਾਇਦਾਦ ਹੈ, ਯਾਨੀ ਕਿ ਪੈਸਾ ਹੈ। ਗਰੀਬ ਕਿੱਥੇ ਜਾਏਗਾ? ਔਰ ਇਹ ਮਨਮੋਹਨ ਸਿੰਘ ਜੀ ਦੀ ਸੋਚ ਸੀ ਇਹਦੇ ਪਿੱਛੇ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ, ਕਿ ਹਰ ਵਿਅਕਤੀ ਨੂੰ ਇੰਪਾਵਰ ਕਰਨਾ ਹੈ, ਹਰ ਇਕੁਐਲਿਟੀ ਦੇਣੀ ਹੈ। ਇਸ ਕਰਕੇ ਇਹਦਾ ਨਾਮ ਜਿਹੜਾ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਨਾਮ ਤੇ ਰੱਖਿਆ ਗਿਆ ਸੀ, ਜਿਹਨੂੰ ਹੁਣ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ BJP ਸਾਨੂੰ ਕੁਝ ਦੇ ਤਾਂ ਨਹੀਂ ਪਾਈ, ਸਾਥੋਂ ਰੋਜ਼ਾਨਾ ਖੋਹਣ ਦੀ ਗੱਲਬਾਤ ਕਰਦੀ ਹੈ। ਸੋ ਇਸ ਕਰਕੇ ਅੱਜ ਇਹ ਅਸੀਂ ਸ਼ੁਰੂਆਤ ਕਰ ਰਹੇ ਹਾਂ।
ਕੱਲ੍ਹ ਵੀ ਰਾਜਾ ਜੀ, ਪੰਜਾਬ ਦੀ ਗੱਲ ਕਰੀਏ, ਖਾਸ ਕਰਕੇ ਅਟਾਰੀ ਦੀ ਗੱਲ ਕਰੀਏ, ਤਾਂ ਉੱਥੇ ਵੀ ਇੱਕ ਜਿਹੜਾ ਨੌਜਵਾਨ ਵੱਲੋਂ ਜਿਹੜਾ ਆਪਣੀ ਕੁੜੀਆਂ ਨੂੰ ਮਾਰ ਦਿੱਤਾ ਗਿਆ, ਇਸੇ ਦੁੱਖੋਂ ਕਿ ਨਾਲ ਆਪ ਵੀ ਜਿਹੜੀ ਸੁਸਾਈਡ ਕੀਤੀ ਹੈ, ਇਸੇ ਦੁੱਖੋਂ ਕਿ ਜਿਹੜਾ ਕਾਰੋਬਾਰ ਨਹੀਂ ਸੀਗਾ ਉਹਦਾ, ਦਿਹਾੜੀ ਦੱਪਾ ਲਾਉਂਦਾ ਸੀਗਾ, ਲੇਕਿਨ ਇਸ ਤੋਂ ਦੁਖੀ ਹੋ ਕੇ ਉਹਨੇ ਸੁਸਾਈਡ ਕੀਤਾ।
ਹਾਂ ਬਿਲਕੁਲ ਜੀ, ਮੈਂ ਸਮਝਦਾ ਕਿ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਹੈ ਔਰ ਅਗਰ ਇਸੇ ਤਰ੍ਹਾਂ ਹੀ ਕਰੋਨਾ ਕਾਲ ਦੇ ਵਿੱਚ ਸਾਨੂੰ ਸੰਜੀਵਨੀ ਬੂਟੀ ਦੀ ਤਰ੍ਹਾਂ ਇਹਦਾ ਫਾਇਦਾ ਹੋਇਆ ਸੀ, ਔਰ ਜੇ ਇਸ ਤਰ੍ਹਾਂ ਕੰਮ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਏਗਾ ਸਾਡਾ।
ਜੀ, ਤਾਂ ਇਹ ਦੇਖ ਸਕਦੇ ਹੋ ਕਿ ਜੋ ਜਿੰਨੀ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਹੈ, ਉਹ ਸਾਡੇ ਨਾਲ ਮੌਜੂਦ ਸੀਗੀ ਇੱਥੇ, ਤਾਂ ਉਹਨਾਂ ਵੱਲੋਂ ਜਿਹੜੀ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ BJP ਦੀ ਇਸ ਤਾਨਾਸ਼ਾਹੀ ਜੋ ਫੈਸਲੇ ਨੂੰ ਲੈ ਕੇ ਅੱਜ ਕਾਂਗਰਸ ਦਾ ਵੱਡਾ ਜੋ ਬਿਆਨ ਸਾਹਮਣੇ ਆਇਆ, ਉਹਨਾਂ ਵੱਲੋਂ ਜਿਹੜੀ ਸੰਗਰਾਮ ਸ਼ੁਰੂ ਕੀਤਾ ਜਾਣਾ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਇਸ ਸੰਗਰਾਮ ਦੀ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।